ਲਓ ਵੀ ਮਿੱਤਰੋ, ਮੋਟਰ ਚੱਲ ਪਈ ਸੀਗੀ, ਮੋਟਰ ਨਿਕਲੀ ਸਹੀ ਤੇ ਟਰਾਂਸਫਾਰਮ ਗਿਆ ਸੀ ਲੂਸ। ਤੇ ਟਰਾਂਸਫਾਰਮ ਦੋ ਕੁਐਲ ਲੂਸ ਗਏ, ਇੱਕ ਫੇਸ ਹੀ ਆਉਂਦਾ ਹੈਗਾ। ਤੇ ਕੱਲ੍ਹ ਫਿਰ ਟਰਾਂਸਫਾਰਮ ਰਖਾਇਆ। ਟਰਾਂਸਫਾਰਮ ਬਹੁਤ ਔਖਾ ਰੱਖ ਹੋਇਆ, ਆਪਣੇ ਇੱਥੇ ਨਾਂਗਾ ਹੈ ਨਹੀਂ ਸੀਗਾ ਤੇ ਇੱਦਾਂ ਦਾ ਪਤਾ ਨਹੀਂ ਸੀਗਾ ਹੁਣ, ਤਾਂ ਕਰਕੇ ਗਾਂਹ ਛੱਡਾਂਗੇ ਇੱਥੋਂ। ਇੱਥੋਂ ਚੱਕ ਚੱਕ ਹੀ ਲਗਾਏ, ਗੱਡੀ ਵਿੱਚ ਵੜਨੀ ਨਹੀਂ ਉਹਨਾਂ ਦੀ। ਤੇ ਬਹੁਤ ਝੋਨਾ ਭੱਜਿਆ ਇੱਥੋਂ, ਝੋਨਾ ਸਾਰਾ ਭੱਜ ਗਿਆ ਇੱਥੋਂ, ਬੜਾ ਔਖਾ ਚਾੜ੍ਹਿਆ ਹੈ। ਲਓ ਵੀ ਮਿੱਤਰੋ, ਸਪਰੇਅ ਲੱਗ ਪਏ ਸੀ ਕਰਨ, ਬੰਦਾ ਇਕੱਲਾ ਹੀ ਆ। ਲਓ ਵੀ ਮਿੱਤਰੋ, ਧੁੱਪ ਨਿਕਲ ਆਈ ਆ, ਹੁਣ ਤਾਂ ਦਿਨ ਮਾੜਾ ਜਿਹਾ ਲੱਗ ਗਿਆ ਆ, ਬੱਦਲ ਜਿਹੇ ਆ ਉੱਦਾਂ ਹੁੰਦੇ ਵਿੱਚ। ਤੇ ਲੰਮਿਆਂ ਚ ਆ ਗਏ ਸੀਗੇ ਇੱਧਰ। ਸਾਹਮਣੇ ਚੱਲਦੀ ਆ, ਦੇਖੋ, ਕਰੋ ਚੈੱਕ ਵਿਊ ਤੋਂ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਬੱਤੀ ਅੱਜ ਚੱਲਦੀ ਸੀਗੀ, ਕਈਆਂ ਦਿਨਾਂ ਬਾਅਦ ਹੀ ਚਲਾਈ ਮੋਟਰ, ਮੇਰੇ ਖਿਆਲ ਨਾਲ 7-8 ਮਹੀਨੇ ਨਹੀਂ ਚਲਾਈ ਆ। ਤੇ ਪਾਣੀ ਐਨ ਥੱਲੇ ਸੁਕਾ ਤਾ ਜੀ, ਤੇ ਸੁਕਾ ਸੁਕਾ ਹੁਣ ਭਰਨੇ ਸੀ, ਪਹਿਲਾਂ ਮੀਂਹ ਮੂੰਹ ਪੈਂਦੇ ਰਹੇ ਕਰਕੇ। ਤੇ ਹੁਣ ਸੁੰਡੀ ਦੀ ਸਪਰੇਅ ਵੀ ਕਰਾਵਾਂਗੇ, ਦੇਖਦੇ ਆਂ ਕੱਲ੍ਹ ਨੂੰ। ਧੁੱਪ ਧੁੱਪ ਲੱਗਣ ਲੱਗ ਪਈ, ਮਸੀਂ ਦਿਨ ਲੱਗਣ ਲੱਗੇ ਆ। ਤੇ ਹੁਣ ਸੁੰਡੀ ਦੀ ਇੱਕ ਵਾਰੀ ਸਪਰੇਅ ਕਰਾਵਾਂਗੇ ਤੇ ਕੱਲ੍ਹ ਨੂੰ ਦੇਖਦੇ ਆਂ। ਬਾਕੀ ਹੁਣ ਮੌਸਮ ਐਨ ਸੈੱਟ ਹੋ ਗਿਆ, ਪਾਣੀ ਐਨ ਸੁਕਾ ਤਾ ਜੀ ਥੱਲਿਓਂ। ਤੇ ਸਾਰਿਆਂ ਚੀਜ਼ ਦਾ ਦੂਈ ਮੋਟਰ ਤੇ ਵੀ ਉੱਧਰ ਸੁਕਾ ਤਾ ਹੈਗਾ। ਲਓ ਵੀ ਮਿੱਤਰੋ, ਦਿਨ ਹੈਗਾ ਅੱਜ ਉਦੋਂ ਅਗਲਾ। ਤੇ ਇੱਧਰਲੀ ਮੋਟਰ ਤੇ ਆਏ ਸੀਗੇ, ਰਾਤ ਦੀ ਚਲਾਈ ਸੀਗੀ ਤੇ ਹੁਣ ਆ ਕੇ ਦੇਖੀ ਆ ਮੋਟਰ ਖੜ੍ਹੀ ਸੀਗੀ ਤੇ ਟਰਾਂਸਫਾਰਮ ਤੋਂ ਫੇਸ ਉੜਿਆ ਸੀ। ਤੇ ਹੁਣ ਕਰਾਉਂਦੇ ਆ ਚੈੱਕ। ਇੱਧਰ ਬੱਤੀ ਵੀ ਨਹੀਂ ਆ ਰਹੀ ਹੈਗੀ, ਮੋਟਰ ਕੁਸਕਦੀ ਵੀ ਨਹੀਂ, ਮਾੜਾ ਮੋਟਾ ਬੋਲਦੀ ਵੀ ਨਹੀਂ। ਤੇ ਮੈਨੂੰ ਲੱਗਦਾ ਜਿੱਥੇ ਦੀ ਮੋਟਰ ਦੀ ਲਾਟਰੀ ਨਿਕਲ ਆਈ ਆ, ਮੋਟਰ ਲੂਸ ਲਾਸ ਗਈ ਆ। ਬਾਕੀ ਚੈੱਕ ਕਰਾਏ ਤੇ ਪਤਾ ਲੱਗੂ। ਹੁਣ ਚੱਲੀ ਆ ਥੋੜ੍ਹਾ ਟਾਈਮ, ਰਾਤ ਦੀ ਚਲਾਈ ਸੀਗੀ, ਰਾਤ ਦੀ ਵਾਰੀ ਸੀ ਇਹਦਾ, 7 ਕੁ ਘੰਟੇ ਚੱਲੀ ਲੱਗਦੀ ਆ। ਤੇ ਮੋਟਰ ਦਾ ਪਟਾਕਾ ਪਿਆ ਲੱਗਦਾ ਮੈਨੂੰ। ਤੇ ਬੱਤੀ ਆਉਂਦੀ ਆਉਂਦੀ ਨਹੀਂ ਹੈਗੀ, ਫੇਸ ਵੀ ਉੜਿਆ ਹੈਗਾ ਉਹਦਾ ਟਰਾਂਸਫਾਰਮ ਦਾ। ਉੱਦਾਂ ਤਾਂ ਫੇਸ ਉੜਦਾ ਹੀ ਨਹੀਂ ਹੁੰਦਾ। ਤੇ ਜਾਂ ਤਾਰਾਂ ਤੂਰਾਂ ਜੁੜੀਆਂ ਹੋਣਗੀਆਂ, ਕੋਈ ਚੱਕਰ ਪਿਆ, ਹੁਣ ਪਤਾ ਬਾਅਦ ਚ ਹੀ ਲੱਗੂ। ਫੇਸ ਉੜਿਆ ਹੈ ਟਰਾਂਸਫਾਰਮ ਤੋਂ ਤੇ ਮੋਟਰ ਖੜ੍ਹੀ ਸੀਗੀ ਸਵੇਰ ਦੀ। ਚਲੋ ਦੇਖਦੇ ਹਾਂ, ਹੁਣ ਕਰਦੇ ਆ ਚੈੱਕ। ਉਹ ਗਵਲਾ ਉੜਿਆ ਫੇਸ, ਬਾਕੀ ਉਹ ਲੱਗੇ ਆ ਤਿੰਨ ਦੋਨੇ। ਉਹ ਵਾਲਾ ਉੜਿਆ ਗਵਲਾ। ਚਲੋ ਕਰਾਉਂਦੇ ਆ ਇੱਕ ਵਾਰੀ ਚੈੱਕ, ਪਤਾ ਲੱਗ ਜਾਊਗਾ। ਲਓ ਵੀ ਮਿੱਤਰੋ, ਫੇਸ ਲੱਗੇ ਸੀ ਲਾਉਣ ਤੇ ਬੱਤੀ ਤਾਂ ਚਲ ਗਈ ਆ 2 ਵਜੇ, ਤੇ ਹੁਣ ਸਵੇਰ ਨੂੰ ਹੋਣੀ 6 ਵਜੇ, ਸਵੇਰ ਨੂੰ ਪਤਾ ਲੱਗੂਗਾ। ਤੇ ਹੁਣ ਦੇਖਦੇ ਆ, ਇੱਕ ਵਾਰੀ ਲਾ ਦਈਏ ਮਾੜਾ ਫੇਸ, ਫੇਰ ਪਤਾ ਲੱਗੂਗਾ। ਫੇਰ ਜਦੋਂ ਬੱਤੀ ਚੱਲੂਗੀ ਤੇ ਇਹਦੀ ਐਂਪੀਅਰ ਚੈੱਕ ਕਰਾਵਾਂਗੇ ਇੱਕ ਵਾਰੀ ਮੋਟਰ ਤੇ, ਜੇ ਸਹੀ ਹੋਈ ਤਾਂ। ਲੂਸ ਗਈ ਹੋਈ ਤਾਂ ਪਤਾ ਨਹੀਂ, ਹੁਣ ਸਵੇਰ ਨੂੰ ਪਤਾ ਲੱਗੂਗਾ।
ਲਓ ਵੀ ਮਿੱਤਰੋ, ਮੋਟਰ ਚੱਲ ਪਈ ਸੀਗੀ, ਮੋਟਰ ਨਿਕਲੀ ਸਹੀ ਤੇ ਟਰਾਂਸਫਾਰਮ ਗਿਆ ਸੀ ਲੂਸ। ਤੇ ਟਰਾਂਸਫਾਰਮ ਦੋ ਕੋਇਲ ਲੂਸ ਗਏ, ਇੱਕ ਫੇਸ ਹੀ ਆਉਂਦਾ ਹੈਗਾ। ਤੇ ਕੱਲ੍ਹ ਫਿਰ ਟਰਾਂਸਫਾਰਮ ਰਖਾਇਆ। ਟਰਾਂਸਫਾਰਮ ਬਹੁਤ ਔਖਾ ਰੱਖ ਹੋਇਆ, ਆਪਣੇ ਇੱਥੇ ਨਾਂਗਾ ਹੈ ਨਹੀਂ ਸੀਗਾ ਤੇ ਇੱਦਾਂ ਦਾ ਪਤਾ ਨਹੀਂ ਸੀਗਾ ਹੁਣ, ਤਾਂ ਕਰਕੇ ਗਾਂਹ ਛੱਡਾਂਗੇ ਇੱਥੋਂ। ਇੱਥੋਂ ਚੱਕ ਚੱਕ ਹੀ ਲਗਾਏ, ਗੱਡੀ ਵਿੱਚ ਵੜਨੀ ਨਹੀਂ ਉਹਨਾਂ ਦੀ। ਤੇ ਬਹੁਤ ਝੋਨਾ ਭੱਜਿਆ ਇੱਥੋਂ, ਝੋਨਾ ਸਾਰਾ ਭੱਜ ਗਿਆ ਇੱਥੋਂ, ਬੜਾ ਔਖਾ ਚਾੜ੍ਹਿਆ ਹੈ। ਚਲੋ ਕੋਈ ਨਾ, ਟਰਾਂਸਫਾਰਮ ਦਾ ਹੀ ਹੋਇਆ ਸੀ ਕੰਮ, ਗਰੰਟੀ 'ਚ ਸੀਗਾ। ਅੱਗੇ ਵੀ ਆਪਣਾ ਜਿੱਦਾਂ ਰੱਖਿਆ ਸੀ ਚਿਰ ਦਾ, ਸਾਲ ਦੀ ਗਰੰਟੀ ਸੀਗੀ, ਸਾਲ ਤੋਂ ਪਹਿਲਾਂ ਹੀ ਲੂਸ ਗਿਆ ਸੀ ਇਹ, ਤੇ ਤਾਂ ਕਰਕੇ ਫਿਰ ਗਰੰਟੀ 'ਚ ਹੀ ਸੀਗਾ। ਬਾਕੀ ਹੁਣ ਚੱਲਦੀ ਆ ਮੋਟਰ। ਤੇ ਕੱਲ੍ਹ ਰੱਖ ਗਏ ਸੀ ਸ਼ਾਮੀਂ, ਉਹ ਬੜਾ ਔਖਾ ਰੱਖਿਆ, ਖਿੱਚ ਕੇ ਲਗਾਇਆ ਬਾਲਿਆਂ ਤੇ ਇਹਨੂੰ। ਭਾਰਾ ਬਹੁਤ ਆ, ਦੇਖਣ ਨੂੰ ਛੋਟਾ ਜਿਹਾ ਲੱਗਦਾ ਪਰ ਭਾਰਾ ਬਹੁਤ ਆ। ਤੇ ਬਾਕੀ ਅੱਜ ਸਪਰੇਅ ਵੀ ਕਰਦੇ ਆ, ਦੇਖਦੇ ਆ ਹੁਣ, ਤੇ ਲੱਗਣਾ ਆ ਸਪਰੇਅ ਨੂੰ ਵੀ। ਤੇ ਇੱਕ ਚੂਹਾ ਬਹੁਤ ਪਿਆ ਆ ਵਿੱਚ, ਚੂਹੇ ਨੇ ਟੁੱਕੇ ਆ ਜਿੱਦਾਂ ਪਾਣੀ। ਫਿਰ 2-3 ਦਿਨ ਮੋਟਰ ਬੰਦ ਰਹੀ ਆ, ਇਹ 'ਚ ਹੀ ਚੱਲਦਾ ਹੁਣ। ਤੇ ਬਾਕੀ ਸਪਰੇਅ ਲੱਗਦੇ ਆ ਅੱਜ ਕਰਨ। ਲੋ ਮਿੱਤਰੋ, ਸਪਰੇਅ ਤਾਂ ਅੱਜ ਹੋ ਗਈ ਕੈਂਸਲ, ਤੇ ਬੰਦੇ ਨਹੀਂ ਮਿਲੇ ਜਿੱਦਾਂ, ਉਹ ਕੱਲ੍ਹ ਦਾ ਟਾਈਮ ਦਿੰਦੇ ਆ। ਤੇ ਸਪਰੇਅ ਹੁਣ ਕਰਾਂਗੇ ਕੱਲ੍ਹ ਨੂੰ। ਇੱਧਰ ਮੋਟਰ ਤੇ ਆਏ ਸੀ ਗੇੜਾ ਮਾਰਨ, ਸਵੇਰ ਦੀ ਚੱਲਦੀ ਆ, ਇੱਕ ਵਾਰੀ ਮਾੜਾ ਕੁ ਦੇਖ ਲੈਂਦੇ ਆ। ਤੇ ਬਾਕੀ ਆ ਸੜਕ ਵਾਲਿਆਂ ਦਾ ਦੇਖੋ ਤਾਂ ਕਿੰਨਾ ਥਾਂ ਨਾਲ ਨਾਲ ਇਹ ਵੀ ਛੱਡਿਆ ਤੇ ਸੜਕ ਆ ਉੱਤੇ, ਤੇ ਕਿੰਨੀ ਭੰਗ ਹੋ ਗਈ ਐ। ਇੱਥੇ ਸਾਰੇ ਖੱਤੇ ਹੋਏ ਸੀਗੇ, ਪਤਾ ਹੀ ਨਹੀਂ ਲੱਗਦਾ ਹੁਣ ਵੀ ਕਿੱਥੇ ਕਿਹਦਾ ਖੇਤ ਸੀਗਾ। ਬਾਕੀ ਆ ਪਾਣੀ ਖੜਾ, ਤੁਰ ਕੇ ਆਉਣਾ ਪੈਂਦਾ ਇੱਧਰ, ਨਾ ਵਿੱਚ ਮੋਟਰਸਾਈਕਲ ਆਉਂਦਾ। ਬਹੁਤ ਜੱਬ ਖਾਨਾ। ਲਓ ਵੀ ਮਿੱਤਰੋ, ਹੁਣ ਤਾਂ ਚੱਲੀ ਜਾਂਦੀ ਹੈ ਹਜੇ, ਤੇ ਪਾਣੀ ਵਾਹਵਾ ਘਟਾ ਜਾਂਦੀ ਮੋਟਰ। ਪਹਿਲਾਂ ਕੱਢਦੀ ਘੰਟਾ ਕੁ ਪੂਰਾ ਪਾਣੀ, ਬਾਅਦ ਚ ਏਦਾਂ ਅੱਜ ਦਿਨ ਬਹੁਤ, ਇੱਕ ਧੁੱਪ ਬਹੁਤ ਲੱਗੀ ਆ ਕਰਕੇ ਪਾਣੀ ਹੁਣ ਫੇਰ ਘਟਾ ਗਈ ਆ। ਨਾਲ ਸਿਮ ਦੀ ਆ, ਮੀਂਹ ਦੀ ਨਿਸ਼ਾਨੀ ਹੁੰਦੀ ਕਹਿੰਦੇ ਇਹ, ਹਨਾ। ਤੇ ਬਾਕੀ ਟਰਾਂਸਫਾਰਮ ਚੱਲੀ ਜਾਂਦਾ ਹੁਣ। ਬਾਕੀ ਝੋਨਾ ਤਾਂ ਇੱਥੇ ਸਾਰਾ ਸੋਹਣਾ ਹੈ, ਜਿੱਦਾਂ 110 ਹੈ। ਤੇ ਝੋਨਾ ਤਾਂ ਪੂਰਾ ਵਧੀਆ ਹੈ, ਜਾੜਾ ਵਧੀਆ ਮਾਰ ਗਿਆ ਤੇ ਕੱਦ ਬਹੁਤ ਕੱਢ ਗਿਆ ਝੋਨਾ। ਦਵਾਈ ਦਵੂਈ ਮਾਰੀ ਐਨ, ਓਕੇ ਆ ਪੂਰਾ। ਬਾਕੀ ਹੁਣ ਮਿੱਤਰੋ ਮੌਸਮ ਵੀ ਹੋ ਗਿਆ ਸੈੱਟ, ਤੇ ਮੌਸਮ ਵੀ ਐਨ ਧੁੱਪਾਂ ਧਾਪਾਂ ਲੱਗ ਪਈਆਂ ਲੱਗਣ। ਅੱਗੇ 10 ਦਿਨ ਤਾਂ ਮੀਂਹ ਹੀ ਨਹੀਂ ਹਟਿਆ, ਮੋਟਰਾਂ ਬੰਦ ਹੀ ਰਹੀਆਂ, ਹੁਣ ਲੱਗਣ ਲੱਗ ਪਿਆ ਐਨ ਧੁੱਪ ਵਧੀਆ। ਬੰਨੇ ਬੁੰਨੇ ਐਨ ਵੱਢੇ ਸੀਗੇ ਇੱਕ ਵਾਰੀ, ਤੇ ਹੁਣ ਲੋੜ ਹੀ ਨਹੀਂ ਪੈਣੀ, ਸਾਫ ਸੁਥਰੇ ਐਨ।
ਇੱਥੋਂ ਦੀ ਲੈ ਗਏ, ਚੱਕਿਆ ਥੱਲਿਆ, ਬਹੁਤ ਔਖਾ ਮਿੱਤਰੋ। ਗਾਂਹ ਇੱਥੋਂ ਆਪਾਂ ਲਾਂਘਾ ਛੱਡਾਂਗੇ ਨਾਲ ਨਾਲ, ਤੇ ਬਹੁਤ ਔਖਾ ਲਗਾਇਆ ਆ, ਬਹੁਤ ਭਾਰਾ ਹੈ, ਦੇਖਣ ਨੂੰ ਹੀ ਲੱਗਦਾ ਛੋਟਾ ਜਿਹਾ, ਇਹ ਭਾਰਾ ਬਹੁਤ ਆ। ਤੇ ਮਸੀਂ ਚੱਕ ਕੇ ਲੱਕ ਥੱਲੇ ਖੋਬਾ ਹੀ ਕਰਕੇ ਗਾਰੇ 'ਚ, ਤਾਂ ਕਰਕੇ ਬੜਾ ਔਖਾ ਲਗਾਇਆ ਇਹ। ਲਓ ਵੀ ਮਿੱਤਰੋ, ਉੱਤੋਂ ਕਰੋ ਚੈੱਕ ਵਿਊ ਸੜਕ ਦੇ। ਰੋਡ ਵੀ ਬਹੁਤ ਬੜਾ ਇਹ। ਉਹ ਚੱਲ ਜਾਂਦੀ ਇੱਕ ਪਟਰੀ, ਦੋ ਪਟਰੀਆਂ ਆ ਜਿੱਦਾਂ, ਦੋ ਲਾਈਨਾਂ ਛੱਡੀਆਂ ਨੀ। ਤੇ ਉੱਤੋਂ ਵਿਊ ਕਰੋ ਖੇਤਾਂ ਦਾ ਚੈੱਕ। ਬਹੁਤ ਥੱਲੇ ਨੂੰ ਡੂੰਘਾਈ ਆ, ਕਮ ਸੇ ਕਮ 20 ਫੁੱਟ ਤੇ ਆ ਇਹ। ਉਹ ਚੱਲਦੀ ਮੋਟਰ ਸਾਹਮਣੇ। ਸਾਹਮਣੇ ਚੱਲਦੀ ਆ, ਦੇਖੋ, ਕਰੋ ਚੈੱਕ ਵਿਊ ਉੱਤੋਂ। ਧੁੱਪ ਬਹੁਤ ਅੱਜ ਲੱਗੀ ਵਧੀਆ ਐਨ, ਮੌਸਮ ਸਾਫ਼ ਹੋ ਗਿਆ। ਇਹ ਰੋਡ ਬਹੁਤ ਚੌੜਾ ਆ। ਉਹ ਚੱਲ ਜਾਂਦੀ ਇੱਕ ਪਟਰੀ, ਕਮ ਸੇ ਕਮ ਦੋ ਖੇਤਾਂ ਦੀ ਲੰਬਾਈ ਆ, ਚੌੜਾਈ ਦੋ ਖੇਤਾਂ ਦੀ ਆ। ਤੇ ਆ ਦੇਖੋ ਇੱਥੋਂ ਕਿੰਨਾ ਨੀਵਾਂ, ਉਹ ਦੇਖੋ ਕਿੰਨਾ ਉੱਚਾ ਪੁਲ ਆ ਉੱਤੇ। ਇਹਦਾ ਨਾ ਬਹੁਤ ਉੱਚਾ ਐ, ਚੜ੍ਹਾਈਆਂ ਜਿਹੀਆਂ ਬਣਾਈਆਂ। ਆ ਵੀ ਇੱਧਰੋਂ ਕਰ ਲਓ ਚੈੱਕ, ਆਹ ਦੇਖੋ ਮੂਹਰੇ ਪੁਲ ਆ। ਪੁਲ ਬਹੁਤ ਥਾਂ ਥਾਂ ਪੁਲ ਦਿੱਤੇ ਆ। ਆ ਗੱਭਿਓਂ ਪਤਾ ਨਹੀਂ ਇਹਨਾਂ ਨੇ ਕੀ ਚੱਕਰ ਆ, ਥਾਂ ਕਾਹਤੇ ਛੱਡਿਆ ਆ। ਗੱਭਿਓਂ ਥਾਂ ਏਦਾਂ ਛੱਡਿਆ ਆ ਨੀ, ਕਿੰਨਾ ਹੀ ਥਾਂ ਛੱਡਿਆ। ਘਾਹ ਘੂ ਹੋ ਗਿਆ ਉੱਤੇ ਹੁਣ, ਕਿੰਨਾ ਥਾਂ ਹੀ ਛੱਡਿਆ ਆ। ਮਿੱਟੀ ਬਹੁਤ ਪਾਈ ਆ, ਬਹੁਤ ਖੱਤੇ ਲੋਕਾਂ ਨੇ ਚੁਕਾਏ ਜਿੱਦਾਂ ਮਿੱਟੀ ਚੁਕਾ ਚੁਕਾ। ਪੁਲ 'ਚ ਤਾਂ ਥੱਲੇ ਸੋਧਾ ਪਾਣੀ ਹੋਈ ਖੜਾ ਆ। ਕਰੋ ਚੈੱਕ, ਪਾਣੀ ਹੋਈ ਆ ਵਿੱਚ। ਚੜਾਈ ਬਹੁਤ ਆ ਜਿੱਦਾਂ, ਚੌੜਾ ਐਨ ਰੋਡ। ਲੁੱਕ ਲੁੱਕ ਪੈ ਗਈ ਆ ਇੱਥੇ ਤਾਂ ਆਪਣੇ, ਐਨ ਤਿਆਰ ਹੀ ਆ, ਐਨ ਲੁੱਕ ਲੁੱਕ ਪੈ ਕੇ ਤਿਆਰ ਆ। ਲਓ ਵੀ ਮਿੱਤਰੋ, ਸਪਰੇਅ ਲੱਗ ਪਏ ਸੀ ਕਰਨ, ਬੰਦਾ ਇਕੱਲਾ ਹੀ ਆ ਤੇ ਸਪਰੇਅ ਦਾ ਹੁਣ ਜ਼ੋਰ ਪਿਆ, ਬੰਦੇ ਲੱਭਦਾ ਨਹੀਂ ਕੋਈ ਤੇ ਲੱਗਾ ਆ। ਸਪਰੇਅ ਦਿਖਾਉਣਾ ਦਵਾਈ ਕਿਹੜੀ ਕਿਹੜੀ ਪਾਈ ਆ। ਤੇ ਅਜੇ ਚੌਥੀ ਪੰਜਵੀਂ ਟੈਂਕੀ ਗਈ ਆ। ਤੇ ਜਾਲਾ ਚੈੱਕ ਕਰੋ ਅੱਜ ਕਿੰਨਾ ਪਿਆ ਆ, ਤੇਲ ਬਹੁਤ ਪੈਂਦੀ ਹੁਣ, ਮੌਸਮ ਵੀ ਖਰਾਬ ਜਿਹਾ ਹੁੰਦਾ ਅਜੇ।
ਲਓ ਵੀ ਮਿੱਤਰੋ, ਬੱਦਲ ਕਰ ਲਓ ਚੈੱਕ ਪਿੱਛੇ। ਤੇ ਲੱਗੇ ਜਾਂਦੇ ਆ, ਦੋ ਤਿੰਨ ਕੁ ਖੇਤ ਨਿਕਲ ਗਏ। ਪਾਣੀ ਮੋਢੇ ਸੀਗਾ, ਬੱਤੀ ਰਾਤ ਦੀ ਖਰਾਬ ਹੋਈ ਸੀਗੀ, ਜਲੇ ਤੋਂ ਲੱਗ ਰਿਹਾ ਆ। ਬੱਦਲ ਕਰੋ ਚੈੱਕ। ਲਓ ਵੀ ਮਿੱਤਰੋ, ਧੁੱਪ ਨਿਕਲ ਆਈ ਆ, ਹੁਣ ਤਾਂ ਦਿਨ ਮਾੜਾ ਜਿਹਾ ਲੱਗ ਗਿਆ ਆ। ਬੱਦਲ ਜੇ ਆ ਉਦਾਂ ਹੁੰਦੇ ਵਿੱਚ ਤੇ ਲੰਮਿਆਂ ਚ ਆ ਗਏ ਸੀਗੇ ਇੱਧਰ। ਤੇ ਚੱਲੀ ਜਾਂਦਾ ਕੰਮ, ਜਨਰੇਟਰ ਚਲਾ ਲਿਆ ਸੀ, ਆੜ ਭਰ ਲਈ ਸੀ ਜਿੱਦਾਂ, ਤੇ ਬੱਤੀ ਖਰਾਬ ਹੋਈ ਆ ਕੱਲ ਦਾ। ਲਾਸਟ ਟੈਂਕੀ ਤੇ ਦੂਈ ਮੋਟਰ ਤੇ ਹੁਣ ਸ਼ਾਮਾਂ ਨੂੰ ਕਰਾਂਗੇ। ਹੁਣ ਹੋ ਗਈ ਧੁੱਪ ਬਹੁਤ, ਦਿਨ ਹੋ ਗਿਆ ਸਾਫ਼, ਦੇਖੋ ਸੂਰਜ। ਤੇ ਉੱਥੇ ਦੂਈ ਮੋਟਰ ਤੇ ਸ਼ਾਮਾਂ ਨੂੰ ਕਰਾਂਗੇ, ਉੱਥੇ ਜਿੰਨਾ ਕੁ ਨਿਕਲ ਜੂ, ਬਾਕੀ ਫੇਰ ਪਰਸੋਂ ਨੂੰ ਸਹੀ। ਤੇ ਇੱਥੇ ਲੈ ਗਈ ਰਾਹ ਟੈਂਕੀ ਆ, ਕੱਤੇ ਸੁੱਕੇ ਸੀ, ਇੰਨਾ ਫਾਇਦਾ ਆ ਥੱਲਿਓਂ, ਤੇ ਨਹੀਂ ਤਾਂ ਉਦੋਂ ਵੀ ਔਖਾ ਹੋਣਾ ਸੀ। ਧੁੱਪ ਹੋ ਗਈ ਆ, ਇਕੱਲਾ ਹੀ ਹੈ ਨਾ, ਜਾਂ ਦੋ ਤਿੰਨ ਜਾਣੇ ਹੋਣ ਫੇਰ ਤਾਂ ਹੋ ਜਾਂਦੀ ਆ। ਤਾਂ ਕਰਕੇ ਫੇਰ ਹੁਣ ਸ਼ਾਮਾਂ ਨੂੰ ਕਰਾਂਗੇ, ਐਵੇਂ ਧੱਕਾ ਕਰਨਾ ਨਾ। ਤੇ ਆਪਾਂ ਬਲੌਗ ਦਾ ਹੁਣ ਇੱਥੇ ਐਂਡ ਕਰਦੇ ਆ, ਮਿਲਦੇ ਆ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਤੇ ਹੁਣ ਫੇਰ ਸ਼ਾਮਾਂ ਨੂੰ ਕਰਾਂਗੇ ਦੂਈ ਮੋਟਰ ਤੇ। ਚਲੋ ਠੀਕ ਆ ਮਿੱਤਰੋ।